ਸਤਿਕਾਰ ਜੋ ਕਿਸਾਨ ਵੀਰੋ ਤੇ ਭੈਣੋ, ਸਤਿ ਸ੍ਰੀ ਅਕਾਲ। Kudrati kheti kissan Gurmittar Singh। ਜਿਵੇਂ ਕਿ ਕੁਦਰਤੀ ਖੇਤੀ ਵਿੱਚ ਆਪਾਂ ਅੱਜ ਹਲਦੀ ਦੀ ਗੱਲ ਕਰਨ ਲੱਗੇ ਹਾਂ ਵੀ ਹਲਦੀ ਦੀਆਂ ਬਹੁਤ ਸਾਰੀਆਂ ਕਿਸਮਾਂ ਨੇ ਤੇ ਜਿਹੜੀ ਆਹ ਕਿਸਮ ਹੈ ਇਹਦਾ ਝਾੜ ਸਭ ਤੋਂ ਵੱਧ ਹੈ। ਔਰ ਇਹਨੂੰ ਇਹਦੀ ਜੋ ਸਮੈਲ ਹੈ ਇਹ ਹੁੰਦੀ ਹੈ ਜੀ ਜਿਵੇਂ ਆਪਣੇ ਸਫੈਦੇ ਦੇ ਪੱਤੇ ਹੁੰਦੇ ਨੇ ਤੇ ਖੁਸ਼ਬੂ ਵੀ ਉਹੋ ਜਿਹੀ ਹੁੰਦੀ ਹੈ ਤੇ ਇਹਦਾ ਰੰਗ ਦਾ ਬੜਾ ਫਰਕ ਹੈ। ਦੂਜੀ ਹਲਦੀ ਨਾਲੋਂ ਇਹ ਫਿੱਕਾ ਜਿਹਾ ਰੰਗ ਹੁੰਦਾ, ਪੂਰਾ ਗੂੜਾ ਲਾਲ ਨਹੀਂ ਹੁੰਦਾ ਤੇ ਉੱਪਰ ਨੂੰ ਇਹ ਖੜਮੀ ਜਿਹੀ ਬਣਦੀ ਹੈ। ਤੇ ਹੁਣ ਜਿਵੇਂ ਆਹ ਦੇਖੋ, ਜਾਣੀ ਝਾੜ ਇਹਦਾ ਕਾਫੀ ਜ਼ਿਆਦਾ ਹੁੰਦਾ, ਦੇਖੋ ਹੁਣ ਤੱਕ ਭਰੀਆਂ ਪਈਆਂ ਹੁੰਦੀਆਂ ਨੇ। ਤੇ ਜਿਹੜੀ ਆਹ ਕਿਸਮ ਹੈ ਤੇ ਉਹ ਕਿਸਮ ਦਾ ਫਰਕ ਹੈ। ਹੁਣ ਆਪਾਂ ਪੱਟਦੇ ਹਾਂ, ਪੱਟ ਕੇ ਦੇਖਦੇ ਹਾਂ ਵੀ ਕਿਹੜੀ ਕਿਸਮ ਹੈ ਇਹ, ਕਿਉਂਕਿ ਜਦ ਬੀਜਦੇ ਹਾਂ ਇਹ ਫਿੱਕੀ ਹਲਦੀ ਹੈ ਜੀ ਪੂਰੀ। ਅਲੱਗ-ਅਲੱਗ ਕਿਸਮਾਂ ਨੇ। ਹੁਣ ਅਸਲ ਵਿੱਚ ਮੈਨੂੰ ਵੀ ਕਿਸਮਾਂ ਦਾ ਪਤਾ ਨਹੀਂ ਰਹਿੰਦਾ ਕਿਉਂਕਿ ਬੀਜੀ ਨਹੀਂ ਤੇ ਦੇਸੀ ਕਿਸਮਾਂ ਲੱਭ ਲੱਭ ਕੇ, ਤੇ ਉਹ ਅੱਜ ਆਪਾਂ ਕਿਸਮਾਂ ਦੀ ਗੱਲ ਕਰਾਂਗੇ। ਤੇ ਹਲਦੀ ਮੱਲਦੀ ਬਹੁਤ ਹੈ ਕਿਉਂਕਿ ਇਹਨਾਂ ਦੀ ਫਰਕ ਪੱਤਿਆਂ ਤੋਂ, ਜੜ੍ਹਾਂ ਤੋਂ ਪਤਾ ਲੱਗਦਾ ਵੀ ਕਿਹੜੀ ਬਰੀਡ ਆ। ਪਰ ਕੁਦਰਤੀ ਖੇਤੀ 'ਚ ਕੋਈ ਆਪਾਂ ਤਾਂ ਇੰਨਾ ਪਾਣੀ ਵਰਤਦੇ ਨਹੀਂ ਹੈਗੇ। ਹੁਣ ਤੁਸੀਂ ਇਹ ਦੇਖੋ ਨਦੀਨ ਵੀ ਕਿਵੇਂ ਆ, ਪਾਣੀ ਪੂਣੀ ਤਾਂ ਬਾਰਿਸ਼ਾਂ ਨਾਲੇ ਹੋ ਜਾਂਦਾ, ਧਰਤੀ 'ਚ ਪਾਣੀ ਸਟੋਰ ਹੋਇਆ ਰਹਿੰਦਾ ਕੁਦਰਤੀ ਖੇਤੀ ਹੋਣ ਕਰਕੇ। ਆਹ ਦੇਖੋ, ਕਿਉਂਕਿ ਹੁਣ ਤਾਂ ਆਪਾਂ ਨੂੰ ਰੰਗ ਦਾ ਇੰਨਾ ਪਤਾ ਨਹੀਂ ਲੱਗਣਾ, ਪਰ ਅਸਲ ਰੰਗ ਦਾ ਪਤਾ ਲੱਗਣਾ ਆਪਾਂ ਨੂੰ ਜਦ ਦੂਈਆਂ ਨਾਲ ਮਿਲਾਵਾਂਗੇ। ਪਰ ਨਿਕਲਦੀ ਸੋਹਣੀ ਆ ਕਿਉਂਕਿ ਇਹਨਾਂ ਦੀਆਂ ਜੜ੍ਹਾਂ ਵੱਧ ਨੇ, ਕਿਸੇ ਦੀਆਂ ਜੜ੍ਹਾਂ ਘੱਟ ਨੇ। ਤੇ ਦੇਖੋ ਹੁਣ ਆਪਣੇ ਆਪ ਬੂਝੇ ਪੱਟ ਲਿਆ, ਹੁਣ ਆਪਾਂ ਆਹ ਪੱਟਦੇ ਨਾਲ ਦਾ। ਇਹ ਹਲਦੀ ਦਾ ਰੰਗ ਹੋਰ ਆ। ਜਿਵੇਂ ਹੁਣ ਤੱਕ ਆਪਾਂ ਉੱਧਰ ਗਏ ਨਹੀਂ ਹਾਲੇ, ਪਰਲੀ ਸਾਈਡ ਫੇਰ ਕਦੇ ਵੀਡੀਓ ਬਣਾ ਲਾਂਗੇ ਕਿਉਂਕਿ ਉੱਧਰ ਹਾਲੇ ਮੈਂ ਪੱਟਣੀ ਹੈ ਹਲਦੀ, ਬਾਅਦ 'ਚ ਪੱਟਾਂਗੇ। ਆਹ ਦੇਖੋ ਧਰਤੀ ਦੇ ਉੱਪਰ ਆਈ ਹੋਈ ਹੈ ਹਲਦੀ, ਕਿਉਂਕਿ ਆਮ ਹਲਦੀ ਧਰਤੀ ਦੇ ਵਿੱਚ ਲੁਕਦੀ ਆ। ਇਹ ਪਤਾ ਨਹੀਂ ਕਿਹੜੀ ਕਿਸਮ ਹੈ। ਇਹ ਸਭ ਦੇਸੀ ਕਿਸਮਾਂ ਨੇ ਜੜੀ ਬੂਟੀਆਂ ਵਾਲੀਆਂ ਜੰਗਲੀ, ਕਿਉਂਕਿ ਜਿਹੜੀ ਦੇਸੀ ਚੀਜ਼ ਹੁੰਦੀ ਆ ਉਹੀ ਘੱਟ ਤੋਂ ਘੱਟ ਪਾਣੀ ਨਾਲ ਬਿਨਾਂ ਪਾਣੀ ਤੋਂ ਹੋ ਸਕਦੀ ਆ, ਨਹੀਂ ਤਾਂ ਆਮ ਹਰੇਕ ਪੌਦੇ ਦੀ ਪਾਣੀ ਦੀ ਪੂਰੀ ਡਿਮਾਂਡ ਹੁੰਦੀ ਆ। ਆਪਾਂ ਨੇ ਪੱਟ ਲਈ ਆ ਜੀ ਇਹ। ਦੇਖੋ ਇਹ ਹੈਗੀ ਆ ਫਿੱਕੀ ਪੀਲੇ ਰੰਗ ਦਾ, ਮਤਲਬ ਪੂਰਾ ਲਾਲ ਰੰਗ ਨਹੀਂਗਾ ਹਾਲੇ, ਕਿਉਂਕਿ ਆ ਦੇਖੋ ਵਿੱਚੋਂ ਇਸ ਤਰ੍ਹਾਂ ਦਾ ਰੰਗ ਇਹਦਾ। ਇਹ ਦੇਸੀ ਕਿਸਮਾਂ ਨੇ। ਹੁਣ ਆਪਾਂ ਹੋਰ ਪੱਟਾਂਗੇ ਤੇ ਇਸ ਤਰ੍ਹਾਂ ਦਾ ਪੌਦਾ।
ਜੜ੍ਹਾਂ ਦੇਖੋ ਜੇ ਕਿੰਨੀਆਂ ਜ਼ਿਆਦਾ ਨੇ। ਜੇ ਜੜ੍ਹਾਂ ਵੱਧ ਨੇ ਤਾਂ ਇਹਦਾ ਮਤਲਬ ਇਹ ਧਰਤੀ 'ਚੋਂ ਪਾਣੀ ਲੈਣ ਦੀ ਵੱਧ ਤਾਕਤ ਰੱਖਦੀ ਆ। ਬਹੁਤ ਸਾਰੀਆਂ ਕਿਸਮਾਂ ਹੁੰਦੀਆਂ ਨੇ ਕੁਦਰਤੀ ਖੇਤੀ 'ਚ, ਆਪਾਂ ਨੂੰ ਸਾਰੀਆਂ ਲਾਉਣੀਆਂ ਚਾਹੀਦੀਆਂ, ਪਤਾ ਲੱਗਦਾ ਰਹਿੰਦਾ। ਚਲੋ ਆਪਾਂ ਬਾਅਦ 'ਚ ਸਾਫ਼ ਕਰ ਲਾਂਗੇ ਆਹੀ ਚੀਜ਼ ਆ। ਪਰ ਦੇਖੋ ਇੰਨੀ ਏਕੜ ਨਿਕਲਦੀ ਆ। ਹੁਣ ਉਹੀ ਖੇਤ ਆ, ਉਹੀ ਏਰੀਆ। ਹੁਣ ਇੱਕ ਆਹ ਕਿਸਮ ਆ ਜੜੀ ਬੂਟੀ ਵਾਲੀ, ਇਹ ਇੰਨੀ ਇੰਨੀ ਨਿਕਲੀ ਆ। ਵੱਟ ਦੇ ਹੋਰ ਸਾਈਡ ਸੀਗੀ ਇੱਕ ਵੱਟ ਤੇ ਅਲੱਗ-ਅਲੱਗ ਕਿਸਮਾਂ ਨੇ। ਹੁਣ ਇੱਕ ਤਾਂ ਇੰਨੀ ਜ਼ਿਆਦਾ ਨਿਕਲੀ, ਰੰਗ ਫਿੱਕਾ, ਤੇ ਇੱਕ ਆ ਥੋੜ੍ਹੀ ਜਿਹੀ ਨਿਕਲਦੀ ਆ, ਦੇਖੋ। ਪਰ ਇਹਦੀਆਂ ਜੜ੍ਹਾਂ ਵਗੈਰਾ ਦੇਖੋ ਕਿੰਨੀਆਂ ਜ਼ਿਆਦਾ ਨੇ। ਇਹ ਵੀ ਇਹ ਕੋਈ ਜਿਹਦੀ ਜੜ ਵੱਧ ਉਹ ਨਿਊਟ੍ਰੀਸ਼ਨ ਵੱਧ ਖਿੱਚਣ ਦੀ ਤਾਕਤ ਹੁੰਦੀ ਆ। ਆਹ ਦੇਖੋ, ਤੇ ਆਹ ਕਿਸਮ ਹੋਰ ਆ। ਹੁਣ ਉਹੀ ਖੇਤ ਆਹ ਕਿਉਂ ਜ਼ਿਆਦਾ ਨਿਕਲੀ ਆ, ਕਿਉਂ ਘੱਟ ਨਿਕਲੀ, ਪਰ ਕਿਸਮਾਂ ਸਭ ਜੜੀ ਬੂਟੀਆਂ ਵਾਲੀਆਂ ਨੇ। ਜਿਵੇਂ ਹੁਣ ਆਪਾਂ ਪਿੱਛੇ ਪੱਟ ਕੇ ਆਏ ਹਾਂ, ਆਹ ਦੇਖੋ ਆਹ ਹੋਰ ਆ। ਤੇ ਤੁਸੀਂ ਦੇਖੋ ਕਿਸਾਨ ਵੀਰੋ, ਇਹਦੀਆਂ ਜੜ੍ਹਾਂ ਬਹੁਤ ਘੱਟ ਨੇ। ਹੁਣ ਆਹ ਜੜ੍ਹਾਂ ਦੇਖੋਗੇ ਤੁਸੀਂ ਕਿੰਨੀ ਜੜ ਪ੍ਰਣਾਲੀ ਆ ਇਹਦੀ, ਤੇ ਇਸ ਕਿਸਮ ਦੀ ਹਰੇਕ ਦੀ ਜੜ੍ਹਾਂ ਵੱਧ ਨੇ, ਜੜ੍ਹਾਂ ਇਹਦੀਆਂ ਵੱਧ ਨੇ, ਪਰ ਇਹਨੇ ਸਾਈਜ਼ ਨਹੀਂ ਬਣਾਇਆ, ਇਹਦਾ ਮਤਲਬ ਕੋਈ ਜੜੀ ਬੂਟੀ ਆ। ਹੁਣ ਤੁਸੀਂ ਜੜ ਘੱਟ ਆ ਪਰ ਇਹ ਨਿਕਲਦੀ ਮੋਟੀ ਆ। ਹੁਣ ਤੁਸੀਂ ਆਪਾਂ ਮਿਲਾ ਕੇ ਦੇਖਾਂਗੇ। ਆਹ ਦੇਖੋ, ਹੁਣ ਆਪਾਂ ਆਹ ਤੋੜੀ ਆ, ਤੁਸੀਂ ਇਹਦਾ ਰੰਗ ਦੇਖੋ ਕਿੰਨਾ ਗੂੜਾ। ਹੁਣ ਇੱਧਰੋਂ ਆਪਾਂ ਕੋਈ ਤੋੜਦੇ ਆ, ਆਹ ਦੇਖੋ ਹੁਣ ਤੁਸੀਂ ਕਿਸਾਨ ਵੀਰੋ ਇਹਦਾ ਰੰਗ ਦੇਖੋ ਕਿੰਨਾ ਫਰਕ ਹੈ ਨਾ। ਆਹ ਕਿੰਨੀ ਲਾਲੀ ਤੇ ਆਹ ਪੀਲਾ। ਪਰ ਜੜੀ ਬੂਟੀਆਂ ਨੇ ਕੁਦਰਤੀ ਖੇਤੀ ਵਿੱਚ ਘੱਟ ਤੋਂ ਘੱਟ ਪਾਣੀ ਨਾਲ, ਬਾਰਿਸ਼ਾਂ ਨਾਲ ਜਾਂ ਮੀਂਹ ਬਿਨਾਂ ਪਾਣੀ ਲਈ ਫਸਲਾਂ ਹੋ ਸਕਦੀਆਂ। ਤੁਸੀਂ ਆਹ ਨਦੀਨ ਦੇਖੋ ਕਿਵੇਂ ਖੜਾ ਤੇ ਧਰਤੀ ਸੁੱਕੀ ਪਈ ਆ ਜਿੱਥੋਂ ਆਪਾਂ ਪੱਟ ਰਹੇ ਹਾਂ, ਕਿਉਂਕਿ ਪੂਰਾ ਅਸਰ ਫਰਵਰੀ ਦੇ ਮਹੀਨੇ ਤੱਕ ਆ ਜਾਂਦਾ ਹੁੰਦਾ, ਇਸ ਲਈ ਫਰਵਰੀ 'ਚ ਪੱਟੀ ਗਈ ਹਲਦੀ ਦਾ ਰਿਜ਼ਲਟ ਵੱਖਰਾ ਹੁੰਦਾ। ਤੇ ਉਸ ਤਰ੍ਹਾਂ ਦੀਆਂ ਹਲਦੀਆਂ ਨੇ ਜੀ ਇਹ। ਆਹ ਹੋਰ ਕਿਸਮ, ਇਹਨੂੰ ਆਪਾਂ ਤੋੜ ਕੇ ਦੇਖਦੇ ਹਾਂ। ਆਹ ਦੇਖੋ, ਇਹਦਾ ਰੰਗ ਹੈਗਾ ਨੀਲਾ ਜਿਹਾ, ਇਹ ਹੋਰ ਕਿਸਮ ਹੈ। ਬਾਕੀ ਚਾਰ ਪੰਜ ਕਿਸਮਾਂ ਹੋਰ ਨੇ, ਉਹ ਆਪਾਂ ਪਰਲੀ ਸਾਈਡ ਪੱਟਾਂਗੇ, ਉਹਦੀ ਵੀਡੀਓ ਆਪਾਂ ਫੇਰ ਬਣਾਵਾਂਗੇ, ਕਿਉਂਕਿ ਆਹੀ ਏਰੀਆ ਪੱਟਿਆ। ਇਹ ਹੁਣ ਆਪਣੀਆਂ ਜਿਹੜੀਆਂ ਹਲਦੀਆਂ ਆਪਾਂ ਨੇ ਜਾਣੀ ਇਸ ਟਾਈਮ ਜਿਹੜਾ ਸਭ ਤੋਂ ਵੱਧ ਝਾੜ ਦਿੱਤਾ ਉਹ ਆਹ ਕਿਸਮ ਨੇ ਦਿੱਤਾ ਜੀ, ਫਿੱਕੀ ਪੀਲੀ ਨੇ। ਆਹ ਲਓ, ਆਹ ਆਪਣੇ ਕੋਲ ਤਿੰਨ ਕਿਸਮ ਦੇ ਰੰਗਾਂ ਦੀ ਹਲਦੀ ਪੈਦਾ ਹੋਈ ਆ। ਇਹ ਸਭ ਕੁਦਰਤੀ ਖੇਤੀ ਹੈ। ਸਭ ਤੋਂ ਜ਼ਿਆਦਾ ਗੂੜਾ ਰੰਗ, ਸਭ ਤੋਂ ਘੱਟ ਜੜ੍ਹਾਂ, ਵਧੀਆ ਵਿਕਾਸ ਹੁੰਦਾ ਤੇ ਹਲਦੀ ਦਾ ਸਾਈਜ਼। ਆਹ ਹਲਦੀ ਛੋਟੀ ਰਹਿ ਗਈ ਕਿਉਂ ਆਪਾਂ ਨੇ ਪਾਣੀ ਦੀ ਵਰਤੋਂ ਨਹੀਂ ਕੀਤੀ। ਇਹ ਰੰਗ ਰੰਗ ਨੀਲਾ ਜਿਹਾ, ਇਹ ਵੀ ਕਿਸਮ ਤੁਹਾਨੂੰ ਪਤਾ ਹੀ ਹੋਣੀ ਹੈ, ਕਿਸਾਨ ਵੀਰ ਤਾਂ ਸਾਰੇ ਜਾਣਦੇ ਨੇ। ਆਹ ਫਿੱਕੀ ਹਲਦੀ ਆ, ਪਰ ਇਹਦਾ ਝਾੜ ਬਹੁਤ ਜ਼ਿਆਦਾ ਨਿਕਲਦਾ। ਸੋ ਉਸ ਤਰ੍ਹਾਂ ਆਪਣੇ ਕੋਲ ਅਲੱਗ-ਅਲੱਗ ਕਿਸਮਾਂ ਨੇ ਜਿਹੜੀਆਂ ਅੱਗੇ ਪੱਟਦੇ ਜਾਵਾਂਗੇ ਤੇ ਉਹਨਾਂ ਦਾ ਰਿਜ਼ਲਟ ਆਉਂਦਾ ਰਹੂਗਾ। ਪਰ ਇਹਦਾ ਝਾੜ ਵੱਧਦਾ, ਪਰ ਰੰਗ ਨਹੀਂ ਹੈਗਾ। ਆਪਣੇ ਮਹ ਜਿਹੜਾ ਦੇਸ਼ ਹੈ, ਇਹਦੇ ਵਿੱਚ ਰੰਗ ਰੂਪ ਵੱਧ ਦੇਖਿਆ ਜਾਂਦਾ। ਸੋ ਉਸ ਤਰ੍ਹਾਂ ਕਿਸਾਨ ਵੀਰੋ, ਆਪਾਂ ਅਲੱਗ-ਅਲੱਗ ਫਸਲਾਂ ਕੁਦਰਤੀ ਖੇਤੀ 'ਚ ਉਗਾ ਸਕਦੇ ਹਾਂ ਘੱਟ ਪਾਣੀ ਨਾਲ। ਸੋ ਆਪਾਂ ਅੱਗੇ ਜਾ ਕੇ ਦੂਜੀ ਵੀਡੀਓ ਦੇਖਾਂਗੇ, ਉਹਦੇ ਵਿੱਚ ਕਿਹੜੀ ਹਲਦੀ ਦਾ ਕੀ ਰਿਜ਼ਲਟ ਆਉਂਦਾ। ਸੋ ਇਹ ਇਸ ਟਾਈਮ ਆਪਣੇ ਕੋਲ ਹਾਲੇ ਤਿੰਨ ਕਿਸਮਾਂ ਹੀ ਪੱਟੀਆਂ ਨੇ। ਜਿਹੜੀਆਂ ਉਧਰ ਕਿਸਮਾਂ ਨੇ ਉਹ ਵੀ ਵੱਖਰੀਆਂ ਨੇ, ਕਿਉਂਕਿ ਉਹਨਾਂ ਦੇ ਮੈਂ ਬੂਟਿਆਂ ਨੂੰ, ਟਾਹਣੀਆਂ ਨੂੰ ਬੰਨਤਾ ਸੀਗਾ ਵੀ ਇਹ ਵੱਖਰੇ ਵੀ ਨੇ। ਜਦ ਉਧਰ ਜਾਵਾਂਗੇ ਫਿਰ ਉਹ ਪੱਟਾਂਗੇ। ਸੋ ਹੁਣ ਤੱਕ ਇਹ ਅਲੱਗ-ਅਲੱਗ ਕਿਸਮ ਦੀਆਂ ਹਲਦੀਆਂ ਸੀਗੀਆਂ ਜੋ ਆਪ ਜੀ ਨੇ ਸਾਂਝੀਆਂ ਕੀਤੀਆਂ ਗਈਆਂ ਨੇ। ਸੋ ਬਹੁਤ ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।